ਲਓ ਜੀ, ਅੱਜ ਦੇ ਬਲੌਗ 'ਚ ਤੁਹਾਡਾ ਸਵਾਗਤ ਹੈ ਜੀ। ਆਪਾਂ ਪਹੁੰਚ ਗਏ ਹਾਂ ਕੋਟਕਪੂਰੇ ਮੰਡੀ ਦੇ ਵਿੱਚ। ਦੇਖੋ ਜੀ, ਅੱਜ ਮੱਕੀ ਦੇ ਜਿਹੜੇ ਢੇਰ ਲੱਗੇ ਹੋਏ ਤੇ ਬੱਦਲ ਵੀ ਉੱਤੇ ਜਿਹੜਾ ਬਣਿਆ ਹੋਇਆ ਦੇਖ ਸਕਦੇ ਹੋ ਤੁਸੀਂ। ਇਹ ਮੱਕੀ ਜਿਹੜੀ ਕੋਟਕਪੂਰੇ ਦੇ ਵਿੱਚ ਪੂਰੀ ਮੰਡੀ ਦੇ ਵਿੱਚ ਦੇਖੋ ਜੀ ਭਰੀ ਹੋਈ ਹੈ। ਮੱਕੀ ਜਿਹੜੀ ਗਿੱਲੀ ਮੱਕੀ ਦਾ ਰੇਟ ਹੈਗਾ ਜੀ, ਉਹ ਹੈਗਾ ਜੀ ਤੇਰਾਂ ਸੌ ਤੋਂ ਲੈ ਕੇ ਚੌਦਾਂ ਸੌ ਰੁਪਏ ਤੱਕ। ਤੇ ਉਸ ਤੋਂ ਬਾਅਦ ਇਹਨੂੰ ਗਿੱਲੀ ਗਿੱਲੀ ਮੱਕੀ ਨੂੰ ਇਹਦੇ ਵਿੱਚ ਖਿਲਾਰਿਆ ਜਾਂਦਾ। ਦੇਖੋ, ਮੰਡੀ ਦੇ ਵਿੱਚ ਪਤਲਾ ਪਤਲਾ ਹਲਕਾ ਹਲਕਾ ਖਿਲਾਰ ਕੇ ਉਸ ਤੋਂ ਬਾਅਦ ਇਹਨੂੰ ਇਕੱਠੀ ਕੀਤਾ ਜਾਂਦਾ ਸ਼ਾਮ ਨੂੰ। ਜਦੋਂ ਇਹ ਸੁੱਕ ਜਾਂਦੀ ਹੈ ਤਾਂ ਇਹਦਾ ਰੇਟ ਜਿਹੜਾ ਦੋ ਹਜ਼ਾਰ ਤੋਂ ਪਲੱਸ ਹੋ ਜਾਂਦਾ ਜੀ। ਦੇਖੋ ਜੀ, ਗਿੱਲੀ ਮੱਕੀ ਹੈ ਥੋੜ੍ਹੀ ਥੋੜ੍ਹੀ, ਇਹਨੂੰ ਖਿਲਾਰਿਆ ਜਾਊਗਾ ਹਜੇ। ਉਸ ਤੋਂ ਬਾਅਦ ਇਹਨੂੰ ਧੁੱਪ ਇੱਕ ਦਿਨ ਲਵਾਈ ਜਾਊਗੀ। ਹਵਾ ਲੱਗਣ ਤੋਂ ਬਾਅਦ ਇਹ ਜਿਹੜਾ ਇਹਦਾ ਰੇਟ ਆ ਜੀ, ਉਹ ਹੋ ਜਾਊਗਾ ਜੀ ਦੋ ਹਜ਼ਾਰ ਤੋਂ ਲੈ ਕੇ ਬਾਈ ਸੌ ਤੱਕ ਵਿਕੂਗੀ। ਬਾਕੀ ਕੋਟਕਪੂਰੇ ਮੰਡੀ ਦੇ ਵਿੱਚ ਮੱਕੀ ਬਹੁਤ ਆਉਂਦੀ, ਹੋਰ ਵੀ ਜ਼ਿਲ੍ਹਿਆਂ ਦੇ ਵਿੱਚ ਜਿਵੇਂ ਮੋਗਾ ਹੋ ਗਿਆ ਜੀ, ਬਾਘਾ ਪੁਰਾਣਾ ਹੋ ਗਿਆ, ਧਰਮਕੋਟ ਹੋ ਗਿਆ, ਸ਼ਾਹਕੋਟ ਹੋ ਗਿਆ ਜੀ, ਇਹਨਾਂ ਏਰੀਆਂ ਦੇ ਵਿੱਚ ਜਿਹੜੀ ਮੱਕੀ ਜ਼ਿਆਦਾ ਜਾਂਦੀ ਆ। ਦੇਖੋ, ਪੂਰੀ ਆਵਾਜ਼ ਆ ਰਹੀ ਹੈ। ਹੁਣ ਇਹ ਮੱਕੀ ਸੁੱਕ ਕੇ ਤਿਆਰ ਹੋ ਗਈ, ਅੱਜ ਇਹਨੂੰ ਭਰਨਗੇ ਤੇ ਇਹਦਾ ਜਿਹੜਾ ਰੇਟ ਆ ਦੋ ਹਜ਼ਾਰ ਤੋਂ ਬਾਈ ਸੌ ਤੱਕ ਵੀ ਲੱਗ ਸਕਦਾ ਜੀ। ਦੇਖੋ ਜੀ, ਕੋਟਕਪੂਰੇ ਮੰਡੀ ਦੇ ਵਿੱਚ ਪੂਰੀ ਮੱਕੀ ਮੱਕੀ ਆ। ਦੇਖੋ, ਢੇਰੀਆਂ ਲੱਗੀਆਂ ਹੋਈਆਂ। ਜਿਹੜੀ ਇਹ ਕੋਟਕਪੂਰਾ ਮੰਡੀ ਹੈ ਜੀ, ਪੰਜਾਬ ਦੇ ਵਿੱਚ ਦੋ ਹੀ ਮੰਡੀਆਂ ਜੀ, ਖੰਨੇ ਦੀ ਤੇ ਕੋਟਕਪੂਰਾ ਦੀ, ਜਿਹੜੀ ਸਭ ਤੋਂ ਵੱਡੀਆਂ ਮੰਡੀਆਂ ਮੰਨੀਆਂ ਗਈਆਂ। ਦੇਖੋ, ਉਹ ਦੇਖੋ ਖਿਲਾਰੀ ਜਾ ਰਹੇ ਆ ਟਰੈਕਟਰ ਨਾਲ। ਉਹ ਦੇਖੋ, ਟਰੈਕਟਰ ਦੇ ਨਾਲ ਜਿਹੜੀ ਖਿਲਾਰੀ ਜਾਂਦੀ ਹੈ ਜੀ। ਇੱਧਰ ਟਰਾਲੀਆਂ ਵੀ ਖੜੀਆਂ, ਇੱਧਰ ਹੋਰ ਵੀ ਦੋ ਤਿੰਨ ਟਰਾਲੀਆਂ ਆਈਆਂ ਖੜੀਆਂ। ਦੇਖੋ ਜੀ, ਮੱਕੀ ਦੀਆਂ ਬਹੁਤ ਦੂਰੋਂ ਦੂਰੋਂ ਮੱਕੀ ਆਉਂਦੀ ਹੈ ਕੋਟਕਪੂਰੇ। ਦੇਖੋ, ਤੇ ਬੱਦਲ ਵੀ ਉੱਤੋਂ ਦੇਖੋ ਜੀ ਬਣਿਆ ਹੋਇਆ ਪੂਰਾ ਮੀਂਹ ਵਾਲਾ। ਇਦਾਂ ਕਰਕੇ ਮੱਕੀ ਨੂੰ ਪਤਲਾ ਪਤਲਾ ਹਲਕਾ ਹਲਕਾ ਖਿਲਾਰਿਆ ਜਾਂਦਾ, ਜਿਹੜੀ ਉਹਦੇ 'ਚ ਹਵਾ ਜਿਹੜੀ ਲੱਗ ਸਕੇ ਜੀ, ਸੁੱਕ ਸਕੇ, ਕਿਉਂਕਿ ਗਿੱਲੀ ਮੱਕੀ ਦਾ ਜਿਹੜਾ weight ਹੁੰਦਾ ਜੀ ਬਹੁਤ ਜ਼ਿਆਦਾ ਹੁੰਦਾ। ਦੇਖੋ, ਇਹ ਬੋਰੀਆਂ ਦੇ ਵਿੱਚ ਭਰੀ ਹੋਈ ਹੈ ਮੱਕੀ। ਜਦੋਂ ਖਰੀਦ ਹੋ ਜਾਂਦੀ, ਉਸ ਤੋਂ ਬਾਅਦ ਇਹਦੀ ਪੰਜਾਹ ਕਿਲੋ ਦੀ ਭਰਤੀ ਜਿਹੜੀ ਪੈਕ ਕਰਕੇ ਰੱਖ ਦਿੰਦੇ ਜੀ, ਗੱਡੀਆਂ ਲੋਡ ਹੋ ਜਾਂਦੀਆਂ ਜੀ। ਬਾਕੀ ਤੁਹਾਨੂੰ ਦਿਖਾਉਣੇ ਜੀ ਮੱਕੀ ਨੂੰ ਕਿਵੇਂ ਜਿਹੜਾ ਟਰੈਕਟਰ ਦੇ ਨਾਲ ਖਿਲਾਰਿਆ ਜਾਂਦਾ, ਤੁਹਾਨੂੰ ਦਿਖਾਉਣੇ ਆ। ਉਹ ਉਧਰ ਦੇਖੋ ਜੀ, ਉਹ ਸਾਹਮਣੇ ਟਰੈਕਟਰ ਜਿਹੜਾ, ਉਹ ਦੇਖੋ ਮੱਕੀ ਜਿਹੜਾ ਖਿਲਾਰ ਰਿਹਾ। ਇੱਦਾਂ ਕਰਕੇ ਮੱਕੀ ਨੂੰ ਜਿਹੜਾ ਪਹਿਲਾਂ ਮੰਡੀ ਦੇ ਵਿੱਚ ਖਿਲਾਰਿਆ ਜਾਂਦਾ ਤੇ ਉਸ ਤੋਂ ਬਾਅਦ ਜਿਹੜਾ ਇਹਦਾ ਸੁਕਾਇਆ ਜਾਂਦਾ। ਸੁਕਾਉਣ ਤੋਂ ਬਾਅਦ ਇੱਦਾਂ ਕਰਕੇ ਢੇਰੀਆਂ ਲਾਈਆਂ ਜਾਂਦੀਆਂ ਆ। ਦੇਖੋ, ਇਹ ਸੁੱਕਣ ਤੋਂ ਬਾਅਦ ਇਹ ਢੇਰੀਆਂ ਲੱਗੀਆਂ ਹੋਈਆਂ। ਬਹੁਤ ਵਧੀਆ ਖੇਤੀ ਹੈ ਜੀ ਇਹ। ਦੇਖੋ, ਬਾਕੀ ਆਪਾਂ ਹਰ ਰੋਜ਼ ਦੀ ਤਰ੍ਹਾਂ ਵੀਡੀਓ ਪਾਉਂਦੇ ਰਹਿੰਦੇ ਹਾਂ, ਮੱਕੀ ਦੇ ਰੇਟਾਂ ਬਾਰੇ ਜਾਣਕਾਰੀ ਦਿੰਦੇ ਰਹਿੰਦੇ ਹਾਂ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਲਾਈਕ ਕਰਿਆ ਕਰੋ ਜੀ, ਤੇ YouTube channel ਨੂੰ ਆਪਣੇ ਸਬਸਕ੍ਰਾਈਬ ਕਰੋ ਜੀ। ਹਰ ਰੋਜ਼ ਮੱਕੀ ਦੇ ਹੋਰ ਵੀ ਫਸਲਾਂ ਦੇ ਜਿਹੜੇ ਆਪਾਂ ਰੇਟ ਪਾਈਦੇ ਆ ਆਪਣੇ YouTube channel ਤੇ। ਲਓ ਜੀ, ਛਣਕ ਰਹੀ ਹੈ ਪੂਰੀ, ਆਵਾਜ਼ ਆ ਰਹੀ ਹੈ ਦੇਖੋ।
ਇਹ ਮੱਕੀ ਦੀ ਆਵਾਜ਼ ਹੈ ਜੀ, ਦੇਖੋ। ਸੁੱਕਣ ਤੋਂ ਬਾਅਦ ਜਿਹੜੀ ਇਹਦੀ ਆਵਾਜ਼ ਬਣ ਜਾਂਦੀ ਥੋੜ੍ਹੀ ਥੋੜ੍ਹੀ, ਦੇਖੋ। ਜਦੋਂ ਗਿੱਲੀ ਹੁੰਦੀ ਆ, ਉਹਦੇ ਵਿੱਚ ਆਵਾਜ਼ ਨਹੀਂ ਪੈਦਾ ਹੁੰਦੀ ਜੀ। ਕਿੰਨੀ ਵਧੀਆ ਕੁਆਲਿਟੀ ਹੈ, ਕੋਈ ਜ਼ਿਆਦਾ ਟੋਟਾ ਨਹੀਂ ਇਹਦੇ ਵਿੱਚ। ਦੇਖੋ, ਸੁੱਕ ਕੇ ਪੂਰੀ ਤਿਆਰ ਹੋ ਗਈ ਹੈ ਜੀ ਇਹ। ਬਹੁਤ ਵਧੀਆ ਟੌਪ ਦੀ ਕੁਆਲਿਟੀ ਹੈ। ਦੇਖੋ, ਢੇਰ ਲੱਗੇ ਹੋਏ ਆ ਮੱਕੀ ਦੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।